ਪਿੱਛੇ ਵਾਲੀ ਗੱਡੀ 'ਚ। ਹਾਂ।
ਹਾਂਜੀ, ਹੈਲੋ, ਹਾਂ ਚੱਲ ਮੈਂ ਬਾਤ ਕਰਦਾ ਜੀ। ਕੀ ਹਾਲ ਚਾਲ ਹੈ ਜੀ? ਠੀਕ ਹੋ ਸਾਰੇ? ਆਜੋ ਆਜੋ ਪਾਸਟਰ ਜੀ, ਕੀ ਹਾਲ ਚਾਲ? ਠੀਕ ਹੋ ਸੋਢੀ ਸਾਹਿਬ? ਹਾਂਜੀ, ਤੇ ਦੱਸੋ ਪਾਸਟਰ ਜੀ,
ਜੀ।
ਅੱਠ ਮਹੀਨੇ ਚਰਚ ਮੇਰੀ ਬੰਦ ਸੀ, ਜਦੋਂ ਮੈਂ ਚੇਅਰਮੈਨ ਸਾਹਿਬ ਨੂੰ ਜੀ ਕਾਲ ਕੀਤਾ ਤੇ ਉਹਨਾਂ ਨੇ ਮੇਰੀ ਚਰਚ ਓਪਨ ਕਰਵਾਤੀ ਜੀ। ਮੈਂ ਧੰਨਵਾਦ ਕਰਦਾ।
ਹਾਲੇਲੂਇਆ।
Thank you Jesus.
Church ਵੀ ਐਸੀ ਓਪਨ ਹੋਈ ਆ ਵੀ ਪੂਰਾ ਪ੍ਰਸ਼ਾਸਨ ਮੈਂ ਸੱਦ ਲਿਆ ਉੱਥੇ।
ਇਹ ਆਪਣੀ ਫੋਟੋ ਹੈਲੋ ਜੀ, ਹੈਲੋ ਜੀ। ਮੋਬਾਈਲ ਤੇ ਆਪਸੇ
ਮੁਕਤਸਰ, ਮੁਕਤਸਰ ਦਾ ਤੁਹਾਡੀ ਮੁਕਤਸਰ ਪੈਂਦਾ ਨਾ ਹੈ?
ਹਾਂਜੀ ਹਾਂਜੀ
ਮੁਕਤਸਰ ਦੇ ਵਿੱਚ ਡੀਐਸਪੀ, ਐਸਪੀ, ਐਸਐਚਓ। ਹੁਣ ਮੈਂ ਐਸਐਚਓ ਨੂੰ ਕਹਿਤਾ ਵੀ ਜੇ ਤੂੰ ਡਿਊਟੀ ਕਰਨੀ ਆ, ਜੇ ਤੂੰ ਚਾਹੁੰਦਾ ਵੀ ਡਿਊਟੀ ਕਰਾਂ, ਤੇ ਫਿਰ ਇਹਨਾਂ ਦੀ ਚਰਚ ਨਹੀਂ ਬੰਦ ਹੋਣੀ ਚਾਹੀਦੀ।
ਜੀ। ਹੂੰ ਹੂੰ।
ਜੇ ਇਹਨਾਂ ਦੀ ਚਰਚ ਬੰਦ ਹੋ ਗਈ ਤਾਂ ਉਹਨਾਂ ਨੇ ਆਪਣੇ ਲਿਖ ਕੇ ਦੇ ਜੀ।
ਫੜ ਆ ਮੁੰਡੇ ਨੂੰ ਫੜਾ ਦੇ ਆ ਫੋਟੋ ਦਾ ਇਹਨਾਂ ਦੀ।
ਹਾਲੇਲੂਇਆ।
ਯਾਰ, ਆਪਣੇ ਧਰਮ ਦੀ ਪ੍ਰੈਕਟਿਸ ਤੁਸੀਂ ਕਰ ਸਕਦੇ ਹੋ, ਕੋਈ ਸੰਵਿਧਾਨ ਦੇ ਵਿੱਚ ਐਸੀ ਤਾਕਤ ਨਹੀਂ ਹੈ ਜਿਹੜੀ ਤੁਹਾਨੂੰ ਰੋਕੇ।
ਹਾਂਜੀ।
ਤੇ ਜੇ ਤੁਹਾਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਕੋਈ ਰੋਕ ਰਿਹਾ, ਤੇ ਫਿਰ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਜੀ ਜੀ।
ਸੋ ਪਾਸਟਰ ਜੀ, ਹੁਣ ਤੁਸੀਂ ਖੁਸ਼ ਹੋ?
ਹਾਂਜੀ ਹਾਂਜੀ ਵਧੀਆ।
ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਆ ਰਹੀ ਚਰਚ ਲਾਉਣ ਚ?
ਨਹੀਂ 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 ਜੀ, ਨਹੀਂ।
ਪ੍ਰਭੂ ਦਾ ਨਾਮ ਕਰੋ ਜੀ। ਜੀ ਜੈਂਸੀ ਖੁਸ਼ ਹੈ ਭਰਾ ਤੂੰ?
ਹਾਂਜੀ ਹਾਂਜੀ, ਬਹੁਤ ਵਧੀਆ।
ਇਹਨੇ ਜਦੋਂ ਮੈਨੂੰ ਮਿਲਣਾ, ਉਦੋਂ ਮੈਨੂੰ ਕਹਿਣਾ, ਭਾਈ ਸਾਡੀ ਚਰਚ ਖੁਲਾ ਦੇ, ਸਾਡੀ ਚਰਚ ਖੁਲਾ ਦੇ, ਸਾਡੇ ਕਦੋਂ ਆਓਗੇ?
ਜੀ
ਅੱਛਾ, ਮੈਂ ਇਹਨਾਂ ਨਾਲ ਪਾਸੇ ਵਾਅਦਾ ਕਰ ਲਿਆ।
ਜੀ
ਇਹ ਮੇਰੇ ਕੋਲ ਸੋਫੀਆ ਕਾਲਜ ਆਏ ਭੈਣ ਜੀ, ਤੇ ਇਹ ਮੈਨੂੰ ਕਹਿੰਦੇ ਸਾਡੇ ਕੋਲ ਉੱਥੇ ਆਓ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਮੈਂ ਜਦੋਂ ਚੇਅਰਮੈਨ ਬਣਾਂਗਾ ਨਾ, ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਤੁਹਾਡੀ ਚਰਚ ਖੁਲਾਵਾਂਗਾ।
ਜੀ।
ਤੇ ਮਾਰਾ ਆਇਆ ਕਿ ਨਹੀਂ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ।
ਚੇਅਰਮੈਨ ਬਣ ਕੇ ਸਿੱਧਾ ਇਹਨਾਂ ਕੋਈ।
ਹੂੰ ਹੂੰ ਜੀ ਜੀ। ਹਾਲੇਲੂਇਆ।
ਆਓ ਪਾਸੀ, ਤੁਸੀਂ ਵੀ ਆਓ ਸਾਰੇ, ਆ ਜਾਓ।
ਆਓ ਜੀ।
ਆ ਜਾਓ, ਆ ਜਾਓ। ਪਾਸ ਸਿਕੰਦਰ ਜੀ, ਤੁਸੀਂ ਤੇ ਮਹਾਰਾਜ ਸਾਡੇ
ਇਧਰ ਆਓ।
ਸਾਰੇ ਮਾਲਵੇ ਦੇ ਤੁਸੀਂ ਤੇ ਇੰਚਾਰਜ ਜੇ ਮਹਾਰਾਜ।
ਆਹ ਮਾਲਵੇ ਦੇ ਮਾਰੇ incharge.
Thank you, thank you, thank you.
ਬੰਦੇ ਦਾ ਨਾਮ ਸਤੀਸ਼ ਕੁਮਾਰ ਉਰਫ ਜੈਵੀ ਡਾਂਡਾ ਕੋਈ, ਠੀਕ ਹੈ ਜੀ। ਆਹ ਇਹਦਾ ਕੰਪਲੇਨ ਨੰਬਰ ਹੈ। ਗੁਰਵਿੰਦਰ ਅਹ, ਵੈਭਵ ਚੌਧਰੀ ਜਿਹੜਾ ਹੈ, ਐਸਪੀ ਹੈੱਡਕੁਆਟਰ ਹੈ ਪਟਿਆਲਾ। ਇਹਦੇ ਕੋਲ ਇਨਕੁਆਇਰੀ ਹੋ ਗਈ ਪਈ ਪਰਚੇ ਦੀ ਤੇ ਕਰ ਨਹੀਂ ਰਿਹਾ ਪਰਚਾ। ਇਹਨੂੰ ਪਰਚਾ ਨਹੀਂ ਲੈਣਾ ਗੁਰਵਿੰਦਰ ਸਿੰਘ ਦੇ ਹੱਕ 'ਚ। ਇਹ ਨਾਮ ਉਹਦਾ ਗੁਰਵਿੰਦਰ ਸਿੰਘ।
ਕੋਈ ਸਵੇਰੇ ਉਹਨਾਂ ਨੂੰ ਲਿਖਾ ਕੇ ਭੇਜ ਦਿੰਦੇ ਉੱਥੇ।
ਹੈਂ? ਨਹੀਂ ਨਹੀਂ, ਕੋਈ ਫੋਨ ਤੁਹਾਡੇ ਕਰਨਾ, ਮੈਂ ਚੱਲ ਜੂੰਗਾ ਕਰਨ ਵਾਸਤੇ ਨਾ। ਹਾਂ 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 ਇਹਦਾ ਨਾਮ ਹੈ।
ਤੁਹਾਡੇ ਨੌਨ ਨੇ? ਹਾਂ, ਮੇਰੇ ਮੇਰੇ ਹੂੰ।
ਸੋ
ਹਾਂਜੀ, ਤੁਸੀਂ ਭੈਣ ਜੀ ਤੇ ਆਏ ਜੇ, ਦੱਸੋ ਤੁਸੀਂ ਆ ਬਾਹਰ ਘੁੰਮਦੇ ਫਿਰਦੇ ਪਏ ਹੋ, ਕੀ ਕਰਦੇ ਹੋ ਤੁਸੀਂ?
ਇੱਕ ਡਾਕੂਮੈਂਟ ਰਹਿ ਗਿਆ ਸੀ ਵੀਰ।
ਹਾਂਜੀ
ਦੱਸੋ, ਸੋ ਬਰੀਫ ਕਰ ਦਿਓ।
ਮੇਰੇ ਸਹੁਰਾ ਫੈਮਿਲੀ ਪਰੇਸ਼ਾਨ ਕਰ ਰਿਹਾ।
ਹੋਈ ਗੱਲ।
ਮੇਰੇ ਸਹੁਰਾ ਸਾਹਿਬ ਨੇ ਮੇਰੇ ਤੇ ਕਈ ਕੇਸ ਲਗਾਏ ਆ।
ਹੂੰ ਕੋਈ ਨਹੀਂ, ਕੋਈ ਨੀ, ਤੁਸੀਂ ਮਾਨਨਾ ਬੋਲੋ, ਕੋਈ ਨੀ।
ਉਹ ਵੀ ਚਾਰ ਪੰਜ ਕੇਸ ਲਗਾ ਚੁੱਕੇ ਮੇਰੇ ਸਹੁਰਾ ਸਾਹਿਬ। ਮੇਰੇ ਡਿਵੋਰਸ ਦਾ ਕੇਸ ਚੱਲ ਰਿਹਾ। ਅੱਠ ਸਾਲ ਦੀ ਬੇਟੀ ਹੈ ਮੇਰੇ ਕੋਲ।
ਤੁਹਾਨੂੰ ਐਸਐਸਪੀ ਕੌਣ, ਕਿਹੜੇ ਬੰਦੇ ਆ?
ਇਹ ਫਾਜ਼ਿਲਕਾ ਭੇਜ ਦਿਓ ਜਿਹੜੇ ਆਪਾਂ ਨੂੰ।
ਫਾਜ਼ਿਲਕਾ ਡਿਸਟ੍ਰਿਕਟ ਤੋਂ।
ਹਾਂਜੀ, ਉਧਰ ਭੇਜ ਦਿਓ।
ਕੋਈ
ਤੇ ਅਸੀਂ- ਅਸੀਂ ਗਏ ਵੀ ਸੀ।
ਜਿੱਥੇ ਮਿਲਿਆ ਆਪਣਾ ਖੰਭ ਹੈ, ਉੱਥੇ ਆ ਕੇ ਵੀਡੀਓ।
ਐਸਐਸਪੀ ਫਾਜ਼ਿਲਕਾ ਨੂੰ ਮੇਰਾ ਨਾ ਨੋਟ ਬਣਾ ਕੇ ਨਾਲ ਲਾਓ, ਸੋਢੀ ਸਾਹਿਬ ਨੂੰ ਵੀ ਦੇ ਦਿਓ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧੰਨਵਾਦ।
Thank you. ਪਰਮੇਸ਼ਵਰ ਤੁਹਾਨੂੰ ਬਹੁਤ ਵਧਾਵੇ।
ਧੰਨਵਾਦ। ਹਾਂਜੀ ਮਾਤਾ ਜੀ।
ਅਸੀਂ ਜੀ ਆਪਾਂ ਜਲੰਧਰ ਆਪਣੇ ਹੈਗਾ ਸੀਗਾ।
ਠੀਕ ਹੈ।
ਇਹ ਬਈ ਆਪਣੇ ਜਿਹੜੇ ਫਰਾਂਸਿਸ ਨੇ, ਜਿਹੜੇ ਬਾਹਰ ਭੇਜਣ ਦਾ ਕੰਮ ਕਰਦੇ ਆ, ਇਹਨਾਂ ਦੇ ਬੇਟੇ ਦੇ ਕਹਿੰਦੇ ਜੀ ਉਹਨੇ ਕਿਸੇ ਉਹਨੇ।
ਹੂੰ
ਇਹ ਸਾਰੇ ਰਲੇ ਮਿਲੇ ਹੋਏ ਜੀ, ਉਹਨਾਂ ਨਾਲ ਹੀ ਹੈ ਜੀ ਇਹ।
ਤੇ ਕੋਈ ਗੱਲ ਨਹੀਂ ਭੈਣ ਜੀ, ਮੈਨੂੰ ਨਾ ਅਹ, ਮੇਰੀ ਬੇਨਤੀ ਸੁਣੋ, ਮੈਂ ਹੁਣੇ ਆਪਣੇ ਪੀਏ ਸਾਹਿਬ ਨੂੰ ਅਹ, ਲਿਖ ਕੇ ਭੇਜਤਾ ਉੱਥੇ ਐਸਐਸਪੀ ਸਾਹਿਬ ਨੂੰ ਵੀ ਜਿਹੜਾ ਅਹ, ਪੜਤਾਲ ਇਹਦੀ ਕੀਤੀ ਜਾਵੇ, ਇਨਵੈਸਟੀਗੇਸ਼ਨ ਦੁਬਾਰਾ ਕੀਤੀ ਜਾਵੇ ਔਰ ਇਹਦੇ ਵਿੱਚ ਜਿਹੜੇ ਤੁਹਾਨੂੰ ਲੱਗਦੇ ਬੰਦੇ ਦੋਸ਼ੀ ਆ, ਉਹ ਨਾਮਜ਼ਦ ਕੀਤੇ ਜਾਣ।
ਠੀਕ ਠੀਕ
ਮੈਂ ਲਿਖ ਕੇ ਭੇਜਤਾ ਐਸਐਸਪੀ ਸਾਹਿਬ ਨੂੰ।
ਦੋ ਹਜ਼ਾਰ ਰੁਪਏ ਜੀ ਉਹਨਾਂ ਨੇ ਸਾਡੇ ਤੋਂ ਤੇਲ ਨੂੰ ਲੱਤਾ। ਸਾਡੇ ਕੋਈ ਕਮਾਉਣ ਵਾਲਾ ਤਾਂ ਹੈ ਨਹੀਂ।
ਇੱਕੋ ਹੀ ਮੇਰਾ ਬੱਚਾ ਸੀ, ਚਾਰ ਗੁੱਡੀਆਂ ਸੀ ਮੇਰੀਆਂ, ਚਾਰ ਗੁੱਡੀਆਂ, ਉਹੀ ਕਮਾਉਣ ਵਾਲਾ ਸੀ।
ਮੇਰਾ ਮੁ- ਭਾਈ ਸੀ ਜਿਹੜਾ, ਉਹੀ ਕਮਾਉਂਦਾ ਸੀਗਾ। ਚਾਰ ਭੈਣਾਂ ਹੈ, ਮੇਰਾ ਡੈਡੀ ਹੈਂਡੀਕੈਪ ਆ।
ਆ ਹੁਣ ਵੀ ਜੀ ਚਾਰ ਪੰਜ ਹਜ਼ਾਰ ਦਾ ਤੇਲ ਪਾਉਣੇ, ਕਿੱਥੋਂ ਪਵਾ ਕੇ ਲੈ ਕੇ ਆਈਏ?
ਤੇ ਪੰਜ ਹਜ਼ਾਰ ਦੀ ਗੱਡੀ ਅਸੀਂ ਰੋਜ਼ ਇੱਥੋਂ ਕਰਾ ਕੇ ਆਉਂਦੇ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਪਰੇਸ਼ਾਨ ਨਾ ਹੋਵੋ। ਮੈਂ ਤੁਹਾਡੇ ਐਸਐਸਪੀ ਨੂੰ ਲਿਖ ਕੇ ਭੇਜਤਾ, ਤੁਹਾਨੂੰ ਇੱਕ ਅੱਧੇ ਦਿਨ ਚ ਬੁਲਾ ਲੈਣਾ ਉਹਨਾਂ ਨੇ। ਠੀਕ ਹੈ?
ਠੀਕ।
ਠੀਕ, ਓਕੇ, ਧੰਨਵਾਦ।
ਉਹੀ ਬੰਦਾ ਚੱਕੇ ਜਾਵੇ ਤਾਂ ਸਾਰੀ ਰਾਹ ਪਤਾ ਲੱਗੂਗਾ ਜੀ। ਉਹ ਉਹੀ ਦੱਸ ਦੂਗਾ ਜੀ ਕਿਹਨੇ ਮੁੰਡਾ ਮ- ਮੇਰਾ ਮਰਵਾਇਆ ਜੀ।
ਕੋਈ ਨਹੀਂ, ਉਹ ਮੈਂ ਭਾਜੀ ਤੁਹਾਨੂੰ
ਹਾਂ ਜੀ, ਮੇਰਾ ਤਾਂ ਸਾਰਾ ਕੁਛ ਉੱਜੜ ਗਿਆ ਜੀ, ਮੇਰੇ ਪੱਲੇ ਕੁਛ ਨਹੀਂ ਰਿਹਾ ਹੈਗਾ।
ਤੁਸੀਂ ਵੇਟ ਕਰ ਲਓ, ਇੱਕ ਅੱਧੇ ਦਿਨ ਵੇਟ ਕਰ
ਇੱਕੋ ਮੁੰਡਾ ਸੀ ਜੀ।
ਆ ਦੇਖੋ ਜੀ, ਆਹ ਦੁੱਧੂ ਜਿਹਨੇ ਮਾਰਾਗਾ ਤੇ ਆਹ ਮੁੰਡੇ ਦੀ ਆਪਣੇ ਨਾਮ ਪਵਾਉਣਾ ਮਾਣਵ,
ਲਓ।
ਆਹ ਮਾਨਮਾ ਇਹ
ਮਾਣਵ
ਹੂੰ
ਆ ਬਾਲਾਂ ਦੇ ਵੱਡੇ ਜਿਹੇ ਬਾਲਾਂ ਵਾਲਾ, ਇਹਨੇ ਮਰਵਾਇਆ ਹੈਗਾ, ਦੂਜੇ ਨੇ ਮਾਰਿਆ
ਇਹਦਾ ਨਾਮ ਪਵਾਉਣਾ।
ਕੋਈ ਗੱਲ ਨਹੀਂ ਜੀ, ਜਿਹੜਾ ਮਰਜ਼ੀ ਹੋਵੇ, ਜਿਹੜਾ ਦੋਸ਼ੀ ਹੋਏਗਾ ਉਹਨੂੰ ਕਦੇ ਵੀ ਨਹੀਂ ਬਖਸ਼ਾਂਗੇ।
ਹੈਗਾ। ਨਹੀਂ, ਠੀਕ ਹੈ ਜੀ,
ਹਾਂ, ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਏਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ।
ਬੇਟਾ ਲੈ ਕੇ ਜਾਓ। ਹਾਂਜੀ ਹਾਂਜੀ, ਜੈਮਸੀ ਪਾਸ। ਹਾਂਜੀ, ਹਾਂਜੀ।
ਸਰ ਜੀ, ਸਭ ਕੁਝ ਵਧੀਆ ਹੋ ਗਿਆ ਸੀਗਾ, ਸਾਰੀ ਸਿਸਟਮ ਸਹੀ ਹੋ ਗਿਆ। ਐਮਐਲਏ ਤੱਕ ਦਾ ਵੀ ਫੋਨ ਆ ਰਿਹਾ ਸੀ। ਜਦੋਂ ਦਾ ਕੀ ਹੋਇਆ, ਸਾਰੀ ਕਾਰਵਾਈ ਸਿਰੇ ਜਾਣ ਲੱਗੀ, ਇਹਨਾਂ ਨੇ ਐਸਐਚਓ ਚੇਂਜ ਕਰਾ ਤੇ
ਇਹਨਾਂ ਦੇ ਜੀ ਫੈਮਿਲੀ ਦੀ ਇੱਕ ਪ੍ਰੋਬਲਮ ਬੱਚੇ ਦੇ ਮੈਰਿਜ ਦੀ। ਕੁਝ ਦਿਨ ਪਹਿਲਾਂ, ਦੋ ਮਹੀਨੇ ਪਹਿਲਾਂ ਕੋਈ ਰਿਸ਼ਤਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਕੁਝ ਇਤਰਾਜ਼ਯੋਗ ਗੱਲਾਂ ਮੀਆਂ ਦੇ ਬੱਚੇ ਦੇ ਪੁਲਿਸ ਨਾਲ ਦੇਖੀਆਂ ਗਈਆਂ, ਜਿਸ ਤੋਂ ਇਹਨਾਂ ਨੇ ਡਿਸਪਿਊਟ ਪੈ ਗਿਆ ਤੇ ਹੁਣ ਇਹ ਕਹਿੰਦੇ ਵੀ ਅਸੀਂ ਉਹ ਰਿਸ਼ਤਾ ਨਹੀਂ ਲੈਣਾ, ਵੀ ਅਸੀਂ ਉਹ ਖਤਮ ਕਰ ਦਿੰਦੇ ਹਾਂ, ਵੀ ਉਹ ਆਪਦੀ ਬੱਚੀ ਕਿਤੇ ਮਰਜ਼ੀ ਵਿਆਹ ਲੈਣ ਤੇ ਅਸੀਂ ਆਪਦਾ ਬੱਚਾ ਕਿਤੇ ਵੀ ਵਿਆਹ ਲਈਏ।
ਅੱਛਾ, ਮੈਰਿਜ ਹੋ ਗਈ ਕਿ ਨਹੀਂ ਹਾਲੇ ਤੱਕ?
ਨਹੀਂ, ਅਜੇ ਸਿਰਫ ਰਿੰਗ ਸੈਰਾਮਨੀ ਹੈ ਜੀ।
ਅਸੀਂ ਅੰਦਰ ਬੈਠ ਕੇ ਅਸੀਂ ਉਹਨੂੰ ਸੌਰਟ ਆਊਟ ਕਰ ਲਿਆ ਸੀਗਾ, ਕਹਿ ਵੀ ਦਿੱਤਾ ਸੀ। ਬਟ ਜਿਹੜੇ ਬ੍ਰਾਂਚ ਦੇ ਐਸਐਸ ਵਾਲੇ ਸੀਗੇ ਨਾ, ਉਹਨਾਂ ਨੇ ਇਸ ਚੀਜ਼ ਨੂੰ ਇੱਕ ਬ੍ਰਾਂਚ ਦਾ ਮੈਟਰ ਬਣਾ ਕੇ ਉਹਨੂੰ ਉਛਾਲਿਆ, ਉਹਨਾਂ ਦੇ ਨਾਲ ਲੱਗ ਕੇ ਸਾਡੇ ਨਾਲ ਕੁੱਟਮਾਰ ਕੀਤੀ।
ਉਹ ਤਾਂ ਉਹਦਾ ਕੋਈ ਸੇਵਾ ਦੱਸੋ ਮੇਰੇ ਲਈ।
ਸਭ ਵਧੀਆ ਜੀ, ਮਹਾਦੇਵ ਦਰਸ਼ਨ ਕਰੇ ਜੀ। ਸੇਵਾ ਵਾਸਤੇ ਇਹੀ ਹੈ ਜੀ, ਜਿੱਦਾਂ ਹੁਣ ਅਸੀਂ ਪਹਿਲਾਂ ਅਹ, ਕੰਮ ਕਰਦੇ ਸੀ ਚੌਧਰੀ ਸਾਹਿਬ ਨਾਲ ਮਿਲ ਕੇ ਕਰਦੇ ਸੀ, ਸਾਨੂੰ ਧਰਮ ਦੇ ਮਿਲਿਆ, ਮਤਲਬ ਚੇਅਰਮੈਨ ਵੀ ਲਾਇਆ ਗਿਆ ਸੀਗਾ ਚੰਡੀਗੜ੍ਹ ਦੇ ਵਿੱਚ। ਤੇ ਚਲੋ ਹਾਲਾਤ ਦੇਖਦੇ ਹੋਏ, ਚਲੋ ਵੀ ਚਲੋ ਦਾ ਹਾਲਾਤ ਨੇ ਪੰਜਾਬ ਦੇ, ਤੇ ਚਲੋ ਸਾਰੀ ਗੱਲਾਂ ਜਿੱਦਾਂ ਕੁਝ ਪਰਸਨਲ ਤੌਰ ਤੇ ਹੁੰਦੀਆਂ, ਸਾਨੂੰ ਥੋੜ੍ਹਾ ਕੁਛ ਲੱਗਿਆ, ਉਹ ਥੋੜ੍ਹਾ ਲੱਗਿਆ ਸਾਨੂੰ। ਚਲੋ ਸਾਰੀ ਗੱਲ ਕੀਤੀ ਵੀ ਚਲੋ ਆਪਾਂ
ਬਹੁਤ ਤਗੜੇ ਹੋ ਗਏ, ਤੁਸੀਂ ਕੰਮ ਕਰੋ ਪ੍ਰਧਾਨ ਜੀ।
ਮਿਲ ਕੇ ਚੱਲਾਂਗੇ ਤੁਹਾਡੇ ਨਾਲ।
ਨਾਲ
ਸੈਟਿੰਗ ਕਰਾ ਦਿੱਤੀ। ਹਾਂਜੀ ਹਾਂਜੀ ਹਾਂਜੀ, ਜਿੱਦਾਂ ਮੂਹਰੇ ਮੀਟਿੰਗਾਂ ਵਗੈਰਾ ਕਰਨੀ, ਕੁਛ ਵਗੈਰਾ ਸ਼ੁਰੂ ਕਰਨੇ ਅਸੀਂ।
ਬੁਲਾ ਲਿਆ ਡੀਐਸਪੀ ਜਿਹੜਾ ਬੂਟਾ ਸਿੰਘ, ਉਹਨਾਂ ਨਾਲ ਮਿਲਿਆ ਐਸਐਚਓ ਨਾਲ। ਕਹਿੰਦਾ ਮੈਂ ਤੇ ਕਹਿੰਦਾ ਐਸਐਚਓ ਮੈਨੂੰ ਬੁਲਾ ਕੇ ਕਹਿੰਦਾ ਕਹਿੰਦਾ ਬੂਟਾ ਸਿੰਘ ਨਾਲ ਮੇਰੀ ਮੀਟਿੰਗ ਸੀ, ਕਹਿੰਦਾ ਉਹ ਅ, ਮਸਲਾ ਤੁਹਾਡਾ ਕਹਿੰਦਾ ਸੁਲਝਾਉਣਾ ਹੈ। ਕਹਿੰਦਾ ਦੇਖ ਅ, ਗੱਲਬਾਤ ਪੂਰੀ ਸੁਣੀ ਨੀ, ਦੋ ਚਾਰ ਗੱਲਾਂ ਸੁਣ ਕੇ ਕਹਿੰਦੇ ਇਹ ਤਾਂ ਸੱਤ ਇਕਵੰਜਾ ਬਣਦੀ ਹੈ। ਮੈਂ ਕਿਹਾ ਜੀ ਜਿਹੜੀ ਕੋਲਾ
ਤੁਸੀਂ ਮੇਰੇ ਕੋਲ ਆਏ, ਕਹਿੰਦੇ ਸਾਡਾ ਖਤਮ ਹੋ ਗਿਆ, ਸਭ ਕੁਝ ਹੋ ਗਿਆ, ਓਕੇ ਹੋ ਗਿਆ।
ਓਕੇ ਹੋ ਗਿਆ ਸੀ
ਸਾਰਾ ਐਂਡ ਤੇ ਜਾ ਕੇ ਫਿਰ
ਐਂਡ ਤੇ ਜਾ ਕੇ ਜਦੋਂ ਕਾਰਵਾਈ ਹੋਣੀ ਸੀ, ਨਵੇਂ ਸਿਰੇ ਤੋਂ ਸਾਨੂੰ ਫਿਰ ਪਰੇਸ਼ਾਨ ਕਰਨਾ ਉਹ ਜਿਨ੍ਹਾਂ ਨੂੰ
ਤੁਹਾਡੇ ਕੱਲੇ ਕੇਸ ਦੀ ਪਾਸੇ ਨੂੰ ਦਸ ਵਾਰੀ ਮੈਂ ਤੁਸੀਂ ਕਰਤਾ ਜਾਣਾ।
ਮੈਂ ਉਹੀ ਤਾਂ ਤੁਹਾਨੂੰ ਸਮਝਾ ਰਿਹਾ ਵੀ ਸਾਡੇ ਨੂੰ ਬਹੁਤ ਪਰੇਸ਼ਾਨ ਕਰ ਰਹੇ।
ਸਾਰਾ ਸਾਡੇ
ਹੁਣ ਜਿਹੜੇ ਉਹ ਦੁਬਾਰਾ ਉਹਨਾਂ ਦੀ ਹਰਕਤਾਂ ਸ਼ੁਰੂ ਹੋ ਗਈਆਂ, ਜਿਹੜੇ ਆਪਣੇ ਜਿੰਨਾ ਜਿਹੜੇ ਪਹਿਲਾਂ
ਮੇਰੀ ਕਰਾ ਯਾਰ ਗੱਲ ਸੀ ਐਮਐਲਏ ਦੇ ਨਾਲ ਹੁਣੀ, ਉਹ ਸੈਕ ਉਹ ਜਿਹੜਾ ਆਪਣਾ ਤੁਹਾਨੂੰ ਫੋਨ ਹੀ ਕਰਦਾ ਪਿਆ, ਕੀ ਨਾਂ ਤੁਹਾਡੇ ਐਮਐਲਏ ਦਾ?
ਵਿਜੇ ਸਿੰਘ।
ਹੈਂ?
ਵਿਜੇ ਸਿੰਘ।
ਵਿਜੇ ਸਿੰਗਲਾ, ਉਹਨਾਂ ਨਾਲ ਗੱਲ ਕਰ।
ਕੁੜੀ ਸਾਡੀ ਵਾਪਸ ਕਰ ਦੇ ਤੇ ਫਿਰ ਸਾਡਾ ਤੇ ਬੰਦਾ ਨਹੀਂ ਜੱਟਾਂ ਦੇ ਵਿੱਚ।
ਚੱਲ ਇਧਰੋਂ ਫ੍ਰੀ ਹੋ ਕੇ
ਤੇ ਜਿੱਦਾਂ ਰਹਿੰਦਾ ਵਾ ਤੇ ਬਾਈਬਲ ਤੈਨੂੰ ਸਾਰੇ ਦੇ ਵਿਚਾਰ ਆ ਤੇ
ਕਿਹੜਾ ਆਪਣਾ ਥਾਣਾ ਕਿਹੜਾ ਪੈਂਦਾ?
ਕੰਪਲੇਂਟ ਵੀ ਕੀਤੀ ਹੋਈ ਆ।
ਡੀਐਸਪੀ ਅਜਨਾਲਾ ਤੇ ਡੀਐਸ ਆਪਣਾ ਐਸਐਚਓ ਅਜਨਾਲਾ, ਦੋਵਾਂ ਨੂੰ ਤਲਬ ਕਰੋ ਜੀ, ਇੱਥੇ ਬੁਲਾਓ ਉਹਨਾਂ ਨੂੰ, ਪੁਲਿਸ ਰਿਪੋਰਟ ਲੈ ਕੇ ਇੱਥੇ ਆਉਣਾ।
ਸਰ, ਕੰਪਲੇਂਟ ਵੀ ਕੀਤੀ ਹੋਈ ਦੋਵਾਂ ਦੀ। ਫਿਰ ਉਹਨਾਂ ਨੇ ਦਾਤਰ ਲੈ ਕੇ ਉਹਨਾਂ ਮੁੰਡਿਆਂ ਦੇ ਪਿੱਛੇ ਪਏ, ਨਾਲੇ ਚੂੜੇ ਕੁੱਤੇ ਗੱਲਾਂ ਬੋਲੀਆਂ, ਇਹ ਵੀ ਕੰਪਲੇਂਟ ਕੀਤੀ।
ਹੋਈ ਪਰ ਕਰਦੀ ਨਹੀਂ ਪੁਲਿਸ।
ਐਫ I R number ਲਿਓ, ਦਿਖਾ ਦਿਓ।
ਉਹਨੇ ਲਿਖਾ ਦੇਣਾ।
ਬੁਲਾਓ ਉਹਨਾਂ ਨੂੰ, ਬੁਲਾਓ।
ਇਹ ਪਾਸਟਰ ਥੋਮਸ ਆ, ਉਹਨਾਂ ਬਹੁਤ ਚੰਡੀਗੜ੍ਹ ਚ ਕੰਮ ਕੀਤਾ, ਅੱਜ ਵੀ ਇਹ ਰੱਬ ਦੀ ਕਿਰਪਾ ਨਾਲ ਇੱਥੇ ਆ।
ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੇ ਡੀਐਸਪੀ ਨੂੰ ਔਰ ਐਸਐਚਓ ਨੂੰ ਮੈਂ ਤਲਬ ਕਰ ਲਿਆ, ਉਹਨਾਂ ਨੂੰ ਮੈਂ ਬੁਲਾਵਾਂਗਾ, ਫਿਰ ਤੁਹਾਨੂੰ ਫੋਨ ਕਰਾਂਗੇ, ਤੁਸੀਂ ਵੀ ਆ ਜਿਓ ਤੇ ਤੁਹਾਨੂੰ ਨਿਆਂ ਮਿਲੇਗਾ ਜੀ।
ਸਰ, ਜ਼ਿਮੀਂਦਾਰ ਜੱਟ ਜ਼ਿਮੀਂਦਾਰ ਆ, ਕਹਿ ਦਿੰਦਾ ਜੇ ਗੱਲ ਕਰਦੇ, ਪਰ ਮੁੜ ਕੇ
ਘਬਰਾਉਣਾ ਨਹੀਂ। ਮਹਾਰਾਜ, ਤੁਸੀਂ ਕਮਿਸ਼ਨ ਨਾਲ ਗੱਲ ਕਰਦੇ ਪਏ ਹੋ, ਮੈਂ ਮਿਨੋਰਟੀ ਕਮਿਸ਼ਨ ਤੁਹਾਡੇ ਨਾਲ ਗੱਲ ਕਰ ਰਿਹਾ, ਕੋਈ ਆਮ ਬੰਦਾ ਨਹੀਂ ਗੱਲ ਕਰ ਰਿਹਾ।
ਇਹ ਅਹ, ਸੰਵਿਧਾਨਿਕ ਪੋਸਟ ਆ, ਉਹਨੂੰ ਕਾਰਵਾਈ ਕਰਨੀ ਪੈਣੀ ਆ।
ਪਿੰਡ ਦਾ ਸਰਪੰਚ ਵੀ ਜਿਹੜਾ ਵਾ,
ਨਹੀਂ ਕਰੂਗਾ ਤਾਂ ਫਿਰ ਉਹ ਆਪਣੀ ਨੌਕਰੀ ਤੋਂ ਜਾਊਗਾ।
ਪਿੰਡ ਦਾ ਸਰਪੰਚ ਜੱਟ ਹੋਣ ਦੇ ਨਾਤੇ ਉਹਨਾਂ ਦੀ ਹੈਲਪ ਕਰਦਾ ਪਿਆ ਹਾਂ।
ਠੀਕ ਹੈ ਜੀ। ਚਲੋ ਛੱਡੋ, ਆਪਾਂ ਇਹ ਕਿਸੇ ਦੀ ਜਾਤੀ ਤੇ ਗੱਲ ਨਹੀਂ ਕਰਨੀ। ਆਪਾਂ ਜਿਹੜੀ ਗੱਲ ਹੈ ਨਾ, ਤੁਹਾਡੀ ਗੱਲ ਜਿਹੜੀ ਤੁਸੀਂ ਮੈਨੂੰ ਦੱਸੀ ਆ, ਤੇ ਆਪਾਂ ਉਹ ਉੱਤੇ ਕੰਮ ਕਰਾਂਗੇ। ਜਿਹੜਾ ਵੀ ਬੰਦਾ ਦੋਸ਼ੀ ਹੋਏਗਾ, ਉਹਨੂੰ ਸਜ਼ਾ ਮਿਲੂਗੀ। ਧੰਨਵਾਦ, ਤੁਸੀਂ ਬੈਠੋ। ਇਹਨਾਂ ਤੁਹਾਡਾ ਅਜੇ ਸਮਰਾਟ ਜੀ, ਇਹਨਾਂ ਦੀ ਚਰਚ ਤੇ ਨਾ ਪਿੱਛੇ ਜਿਹੇ ਅਟੈਕ ਹੋਇਆ ਸੀ ਤੇ ਇਹ ਚਾਹੁੰਦੇ ਆ ਵੀ ਸੰਡੇ ਜਦੋਂ ਇਹ ਚਰਚ ਲਾਉਂਦੇ ਨੇ, ਉੱਥੇ ਪੁਲਿਸ ਵਾਲੇ ਸਿਕਿਉਰਿਟੀ, ਹਾਂ, ਸਿਕਿਉਰਿਟੀ ਤੋਂ ਭੇਜ ਦਿਓ ਉੱਥੇ।
ਅਜੇ ਸਮਰਾਟ ਸਿੰਘ।
ਹਾਂਜੀ, ਠੀਕ ਹੈ ਜੀ, ਬਸ ਧੰਨਵਾਦ, ਬੈਠੋ ਤੁਸੀਂ।
ਵੀ ਜਦੋਂ ਮਤਲਬ ਕਿ ਉਹ ਪਹੁੰਚ ਜਾਏਗੀ ਐਸਐਸਪੀ ਦਫ਼ਤਰ ਜਾਂ ਐਸਐਚਓ ਸਾਹਿਬ ਕੋਲ, ਉਹ ਤੁਹਾਨੂੰ ਕਾਲ ਕਰਨਗੇ। ਮੈਨੂੰ ਤਾਂ ਸਰ ਦੋ ਢਾਈ ਇਹ ਮੋਹਾਲੀ ਪੈਂਦੇ ਆ ਸਰ, ਮੈਂ ਖਰੜ ਦਾ ਹੀ।
ਕਿਹੜੇ ਐਸਐਸਪੀ ਕਿਹੜੇ ਪੈਂਦੇ ਨੇ ਤੁਹਾਨੂੰ? ਦੇ ਦਿਓ ਜੀ, ਲਿਖ ਕੇ ਭੇਜੋ ਇਹਨਾਂ ਦੀ ਗੱਲ ਸੁਣ ਕੇ ਨਾ।
ਜੀ ਸਰ, ਕਿਉਂਕਿ ਸਰ ਅਸੀਂ ਬਹੁਤ, ਕਿਉਂਕਿ ਸਰ ਜਿਹੜੀ ਜ਼ਮੀਨ ਸੀਗੀ ਉਹ ਜ਼ਮੀਨ ਵੀ ਨਹੀਂ ਸਾਨੂੰ ਮਿਲੀ, ਪੈਸੇ ਵੀ ਪੂਰੇ ਨਹੀਂ ਮਿਲੇ ਔਰ ਜ਼ਮੀਨਾਂ ਦੇ ਰੇਟ ਤੋਂ।
ਹਾਂ, ਕੋਈ ਤੁਸੀਂ ਸੋਢੀ ਸਾਹਿਬ ਨੂੰ ਮਿਲ ਲਓ, ਸੋਢੀ ਸਾਹਿਬ ਲਿਖ ਕੇ ਭੇਜ ਦੇਣਾ ਮੇਰੇ ਵੱਲੋਂ ਨਾ, ਐਸਐਸਪੀ ਸਾਹਿਬ ਨੂੰ ਲਿਖ ਕੇ ਭੇਜ ਦਿਓ।
ਠੀਕ ਹੈ ਸਰ।
ਠੀਕ ਹੈ, ਠੀਕ ਹੈ, ਓਕੇ, ਧੰਨਵਾਦ, ਧੰਨਵਾਦ। ਹਾਂਜੀ, ਹੋਰ ਬੁਲਾਓ ਯਾਰ, ਮਿਲਣ ਵਾਲੇ ਬੰਦੇ ਬੁਲਾਓ।
ਮੈਂ ਸੀਐਮ ਸਾਹਿਬ, ਸਾਡਾ ਨਾਂ ਹੀ ਜਪਦੇ ਆ ਬਸ, ਬੰਮਲ ਬੰਮਲ ਬੰਮਲ।
ਓਏ ਹੋਏ, ਨਹੀਂ, ਓਏ ਹੋਏ, ਕੀ ਹਾਲ ਚਾਲ ਜੀ?
ਠੀਕ ਹੈ, ਆਓ ਜੀ, ਬੈਠੋ।
ਹਾਲੇਲੂਇਆ। ਸੋ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਦੇ ਵਿੱਚ ਅਠਾਹਠ ਸੈਕਟਰ ਵਿੱਚ ਚੇਅਰਮੈਨ ਸਾਹਿਬ ਆਪਣੇ ਆਫਿਸ 'ਚ ਬੈਠੇ ਹੋਏ ਨੇ।
ਬਾਅਦ ਇੱਕ ਅਹ, ਭੱਠੂ ਕਲਾਂ ਬ੍ਰਾਂਚ ਵਾਸਤੇ ਜਿਹੜੇ ਇੱਕ ਪਾਸਟਰ ਜੀ ਨੇ ਜਿਨ੍ਹਾਂ ਨੇ ਜਗ੍ਹਾ ਦਿੱਤੀ ਹੈ, ਉਹਨਾਂ ਦਾ ਐਗਰੀਮੈਂਟ ਹੋ ਗਿਆ ਸੀਗਾ ਜੀ।
ਸੋ ਮੈਂ ਦੱਸਦਾ ਕਿ ਲੋਕ ਸਵੇਰ ਤੋਂ ਆਏ ਹੋਏ ਆ, ਕਾਫੀ ਲੋਕਾਂ ਨੂੰ ਚੇਅਰਮੈਨ ਸਾਹਿਬ ਨੇ ਮਿਲ ਵੀ ਲਿਆ ਵਾ। ਸੋ ਚੇਅਰਮੈਨ ਸਾਹਿਬ ਹਾਲੇ ਤੱਕ ਬੈਠੇ ਹੋਏ ਨੇ, ਤੁਸੀਂ ਦੇਖ ਰਹੇ ਹੋ।
ਐਗਰੀਮੈਂਟ ਹੋਣ ਤੋਂ ਬਾਅਦ ਅਸੀਂ ਪਰਮਿਸ਼ਨ ਵਾਸਤੇ ਜਦੋਂ ਜਾਂਚ ਕੇ ਲਾਈ ਤੇ ਉਹਦੇ 'ਚ ਸਾਨੂੰ ਫੋਨ ਆ ਗਿਆ, ਜਿਵੇਂ ਮੈਂ ਤੇ ਇੱਕ ਡੀਟੀਪੀ ਆਫਿਸ ਦੇ ਵਿੱਚੋਂ ਨੇ ਲਵਲੀ ਜੀ ਬ੍ਰਦਰ, ਉਹ ਵੀ ਆਏ ਨਾਲ ਹੀ, ਪਰਮਜੀਤ ਜੀ ਆਏ ਨੇ ਨਾਲ।
ਸੋ ਮੈਂ ਟਾਈਮ ਵੀ ਦੇਖਣਾ ਚਾਹਾਂਗਾ।
ਤੇ ਸਾਡੇ ਜਾਣੀ ਕਿ ਜਨਕ ਰਾਜ ਜੀ ਪ੍ਰਧਾਨ ਜੀ, ਉਹਨਾਂ ਨੇ ਸਾਡੇ ਨੰਬਰ ਇੰਟੈਲੀਜੈਂਸੀ ਵਾਲਿਆਂ ਨੂੰ ਦੇ ਦਿੱਤੇ। ਉਹਨਾਂ ਦਾ ਮੈਨੂੰ ਫੋਨ ਆ ਗਿਆ, ਕਹਿੰਦੇ ਤੂੰ ਕੌਣ, ਤੁਸੀਂ ਕੌਣ ਬੋਲਦੇ ਹੋ? ਮੈਂ ਆਪਦੇ ਬਾਰੇ ਮੇਰੀ ਇੰਟਰੋਡਕਸ਼ਨ ਕੀਤੀ ਉਹਨਾਂ, ਮੈਂ ਦੱਸਿਆ ਉਹਨਾਂ ਨੂੰ ਆਪਦੇ ਬਾਰੇ। ਕਹਿੰਦੇ ਵੀ ਤੁਸੀਂ ਜਿਹੜਾ ਕਹਿੰਦੇ ਇੱਥੇ ਵੀ ਬ੍ਰਾਂਚ ਖੋਲ੍ਹਣ ਜਾ ਰਹੇ ਹੋ, ਇਹ ਕੀ ਹੈ? ਕਹਿੰਦੇ ਵੀ ਇਹ ਏ ਵਾਈ ਐਨ ਐਨ ਕੀ ਹੈ? ਉਹ ਸਾਰਾ ਕੁਝ ਪੁੱਛਣ ਲੱਗ ਪਏ ਮੇਰੇ ਤੋਂ। ਮੈਂ ਉਹਨਾਂ ਨੂੰ ਜਿਵੇਂ ਵੀ ਸੀ ਪਰਮਿਸ਼ਨ ਤੁਸੀਂ ਦਿੱਤੀ, ਮੈਂ ਉਹਨੂੰ ਸਾਰੇ ਜਵਾਬ ਦੇ ਦਿੱਤੇ।
ਹੂੰ
ਉਸ ਤੋਂ ਬਾਅਦ ਜਦੋਂ ਅਸੀਂ ਐਸਐਚਓ ਦੇ ਕੋਲ ਗਏ, ਐਸਐਚਓ ਕਹਿੰਦਾ ਵੀ ਐਸਪੀ ਨੇ ਕਹਿ ਕੇ ਕਹਿੰਦਾ ਵੀ ਮੈਨੂੰ ਮਨਾ ਕਰਤਾ, ਕਹਿੰਦਾ ਮੈਂ ਨਹੀਂ ਲਿਖ ਕੇ ਦੇ ਸਕਦਾ। ਅਸੀਂ ਕਿਹਾ ਵੀ ਕਿਉਂ ਨਹੀਂ ਦਿੰਦਾ, ਵੀ ਦੱਸ ਤਾਂ ਸਹੀ ਤੂੰ, ਕਾਰਨ ਕੀ ਹੈ? ਕਹਿੰਦਾ ਵੀ ਤੁਹਾਡੇ ਉੱਥੇ ਕਹਿੰਦਾ ਵੀ ਕੋਈ ਬੰਦੇ ਆ ਕੇ ਵਿਰੋਧ ਕਰ ਸਕਦੇ ਆ। ਅਸੀਂ ਕਿਹਾ ਵੀ ਵਿਰੋਧ ਕਰ ਸਕਦੇ ਨੇ ਤੇ ਦੱਸੋ, ਕੋਈ ਗੱਲ ਨਹੀਂ।
ਹੂੰ
ਹਾਂਜੀ ਚੇਅਰਮੈਨ ਸਾਹਿਬ, ਅੱਜ ਪੰਜਾਬ ਤੋਂ ਅਲੱਗ-ਅਲੱਗ ਹਿੱਸਿਆਂ ਤੋਂ ਤੁਹਾਡੇ ਦਫ਼ਤਰ ਵਿੱਚ ਲੋਕ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੋ ਸਾਰਿਆਂ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਨੇ ਸਾਨੂੰ ਇੰਨੇ ਜੋਗਾ ਕੀਤਾ। ਔਰ ਅੱਜ ਅ, ਕਾਫੀ ਦਿਨਾਂ ਬਾਅਦ ਮੈਂ ਆਪਣੇ ਆਫਿਸ ਆਇਆ ਸੀ ਚੰਡੀਗੜ੍ਹ ਵਿੱਚ, ਔਰ ਬਹੁਤ ਸਾਰੇ ਲੋਕਾਂ ਦੇ ਮਸਲੇ ਸੀ ਜੋ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਮੇਰੇ ਕੋਲ ਅੱਜ ਲੈ ਕੇ ਆਏ ਨੇ ਔਰ ਮੈਂ ਕੋਸ਼ਿਸ਼ ਕੀਤੀ ਵੀ ਮੈਂ ਮੌਕੇ ਤੇ ਉਹਨਾਂ ਨੂੰ ਹੱਲ ਕਰ ਸਕਾਂ ਔਰ ਕੁਝ ਜਿਹੜੇ ਲੋਕਾਂ ਦੇ ਨਾਲ ਪੁਲਿਸ ਅਫਸਰਾਂ ਨੇ ਧੱਕਾ ਕੀਤਾ ਸੀ, ਉਹ ਮੈਂ ਤਲਬ ਵੀ ਕੀਤੇ ਨੇ ਔਰ ਕੁਝ ਮੈਂ ਲੋਕਾਂ ਦਾ ਅ, ਮੌਕੇ ਤੇ ਹੀ ਫੋਨ ਕਰਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਹਰ ਦਮ ਅ, ਹਰ ਵੇਲੇ ਮੈਂ ਤਿਆਰ ਬਰ ਤਿਆਰ ਹਾਂ ਆਪਣੀ ਕੌਮ ਦੀ ਸੇਵਾ ਦੇ ਲਈ। ਤੁਸੀਂ ਦੇਖਦੇ ਹੋ ਜਿੱਦਾਂ ਮੈਂ ਸੰਗ ਦਰਸ਼ਨ ਕਰਕੇ ਲੋਕਾਂ ਦੇ ਵਿੱਚ ਜਾ ਰਿਹਾ ਅ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਔਰ ਮੈਂ ਹੁਣ ਆਪਣੇ ਆਫਿਸ ਵਿੱਚ ਬੈਠ ਕੇ ਆਪਣੇ ਲੋਕਾਂ ਦੀ ਸੁਣਵਾਈ ਕਰ ਰਿਹਾ ਵਾਂ। ਔਰ ਅ, ਮੈਂ ਸਾਰਿਆਂ ਨੂੰ ਆਪਣੇ ਮਸੀਹ ਭਾਈਚਾਰੇ ਨੂੰ ਖਾਸ ਕਰਕੇ ਵਧਾਈ ਦੇਣਾ ਚਾਹੁੰਦਾ ਵਾਂ ਵੀ ਕ੍ਰਿਸਮਸ ਦਾ ਮਹੀਨਾ ਜਿਹੜਾ ਸਾਡਾ ਸਟਾਰਟ ਹੋ ਚੁੱਕਾ ਵਾ ਔਰ ਮੈਂ ਪ੍ਰਾਰਥਨਾ ਵੀ ਕਰਦਾ ਪ੍ਰਭੂ ਅੱਗੇ ਵੀ ਪ੍ਰਭੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਅ, ਕ੍ਰਿਸਮਸ ਜਿਹੜਾ ਮਹੀਨਾ ਸਾਡਾ ਹੈਗਾ ਪਰਮੇਸ਼ਵਰ ਦਾ, ਇਹ ਤੁਹਾਡੇ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਇਹ ਨਵੇਂ ਸਾਲ ਦੇ ਵਿੱਚ ਤੁਹਾਨੂੰ ਨਵੀਆਂ ਖੁਸ਼ੀਆਂ ਮਿਲਣ, ਤੁਸੀਂ ਨਵੀਆਂ ਬੁਲੰਦੀਆਂ ਨੂੰ ਹਾਸਲ ਕਰੋ ਔਰ ਪਰਮੇਸ਼ਵਰ ਦੀ ਕਿਰਪਾ, ਪਰਮੇਸ਼ਵਰ ਦੀ ਦਇਆ ਤੁਹਾਡੇ ਉੱਪਰ, ਤੁਹਾਡੇ ਪਰਿਵਾਰ ਦੇ ਉੱਪਰ ਇਦਾਂ ਹੀ ਬਣੀ ਰਹੇ। ਧੰਨਵਾਦ।